ਭਰਾ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਨੀਂਹ ਪੱਥਰ ਰੱਖ ਦਿੱਤੇ ਜਾਂਦੇ ਹਨ, ਕਿਤੇ ਉਵੇਂ ਤਾਂ ਨਹੀਂ ਹੋਵੇਗਾ ਕਿ ਥੋੜਾ ਜਿਹਾ ਕੰਮ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਬੰਦ ਹੋ ਜਾਵੇਗਾ?
ਨਹੀਂ, ਇਹ ਕੋਈ ਨੀਂਹ ਪੱਥਰ ਵਾਲੀ ਕੋਈ ਉਹ ਨਹੀਂ ਹੈ ਰਾਜਨੀਤੀ, ਇਹ ਤਾਂ ਕੰਮ ਸ਼ੁਰੂ ਹੋਇਆ। ਤੁਹਾਨੂੰ ਦੱਸਿਆ ਵੀ ਕਮੇਟੀ ਚੋਂ ਵਰਕ ਆਰਡਰ ਜਾਰੀ ਹੋ ਚੁੱਕੇ ਸੀ ਤੇ ਬਹੁਤ ਦੋ ਮਹੀਨਿਆਂ ਤੋਂ ਕੰਮ ਨਹੀਂ ਚਾਲੂ ਹੋ ਰਿਹਾ ਸੀ ਕੋਈ। ਮੈਨੂੰ ਤਾਂ ਜਿੱਥੇ ਪਤਾ ਲੱਗਿਆ ਵੀ ਇਹਦੇ ਚ ਪ੍ਰਧਾਨ ਦਾ ਕੋਈ ਮੋਟੇ ਕਮਿਸ਼ਨ ਦਾ ਮਸਲਾ ਸੀ, ਉਹਦੇ ਕਰਕੇ ਅੜਕਿਆ ਪਿਆ। ਅਸੀਂ ਪਹਿਲਾਂ ਵੀ ਬਿਆਨ ਦਿੱਤਾ ਤੇ ਹੁਣ ਵੀ ਕਹਿਣਾ ਚਾਹੁੰਦੇ ਆ ਵੀ ਹੋਰ ਵੀ ਕਈ ਇਹੋ ਜਿਹੇ ਕੰਮ ਹੈ ਜਿਹੜੇ ਮੋਟੇ ਲੈਣ ਦੇਣ ਦੇ ਚੱਕਰਾਂ 'ਚ ਰੋਕੇ ਪਏ ਆ। ਡੀਸੀ ਸਾਹਿਬ ਨੂੰ ਮੈਂ, ਏਡੀਸੀ ਸਾਹਿਬ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੇ ਕੰਮਾਂ ਦੇ ਵਰਕ ਆਰਡਰ ਹੋਏ ਵੇ ਆ, ਉਹ ਜਲਦੀ ਤੋਂ ਜਲਦੀ ਚਾਲੂ ਕਰਾਏ ਜਾਣ, ਵੀ ਕਿਸੇ ਨਿੱਜੀ ਇਹਨਾਂ ਦੇ ਮੁਫਾਦਾਂ ਕਰਕੇ ਕੰਮ ਨਾ ਰੁਕੇ ਰਹਿਣ। ਤੇ ਹੁਣ ਕੰਮ ਇਹ ਜਮੀ ਨਹੀਂ ਰੁਕਣਗੇ, ਜੇ ਕੋਈ ਇਹੋ ਜਿਹੀ ਗੱਲ ਹੋਊਗੀ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਬਾਬਾ ਨਾਨਕ ਦੀ ਸਾਡੇ ਤੇ ਮਿਹਰ ਹੋ ਗਈ ਹੈ ਸ਼ਹਿਰ ਸੰਗਰੂਰ ਵਾਲੇ ਵਾਸ- ਵਾਸੀਆਂ ਤੇ, ਕਿਉਂਕਿ ਜਿਹੜੇ ਬਹੁਤ ਲੰਬੇ ਸਮੇਂ ਤੋਂ ਇਹ ਕੰਮ ਰੁਕਿਆ ਪਿਆ ਸੀ ਤੇ ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਏਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਬਹੁਤ ਸੰਘਰਸ਼ ਕੀਤੀ, ਜਿਨ੍ਹਾਂ ਸੰਘਰਸ਼ਾਂ ਨੂੰ ਅੱਜ ਬਾਬੇ ਦੇ ਜਨਮ ਦਿਹਾੜੇ ਤੇ ਬੂਰ ਪੈ ਰਿਹਾ ਹੈ ਤੇ ਸੜਕ ਤੇ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਉਮੀਦ ਹੈ ਕਿ ਜਿਹੜੀਆਂ ਬਾਕੀ ਸੜਕਾਂ ਰਹਿੰਦੀਆਂ ਨੇ, ਉਹ ਵੀ ਜਲਦੀ ਕੰਪਲੀਟ ਹੋ ਜਾਣਗੀਆਂ। ਅਸੀਂ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ ਤੇ ਹੋਰ ਜਿਹੜੇ ਸਾਡੇ ਸਾਥੀ ਨੇ, ਦਸ ਅਸੀਂ ਕੌਂਸਲਰਾਂ ਨਾਲ ਇਕੱਠੇ ਹੋ ਕੇ ਇੱਕ ਦੂਜੇ ਦੇ ਸਹਿਯੋਗ ਨਾਲ ਇਹ ਕੰਮ ਸ਼ੁਰੂ ਕਰਵਾਇਆ ਹੈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਕਿਵੇਂ ਦੇਖਦੇ ਹੋ ਸਰ, ਅਮਨ ਅਰੋੜਾ ਜੀ ਨੇ ਵੀ ਡੀਸੀ ਸਾਹਿਬ ਨੂੰ ਆਪਾਂ ਦੇਖਿਆ ਖਬਰਾਂ ਵੀ ਲੱਗੀਆਂ ਕਿ ਫੋਨ ਵੀ ਕਰਿਆ ਸੀਗਾ, ਤਾਂ ਉਹਨਾਂ ਦੇ ਫੋਨ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ, ਕਿਤੇ ਨਾ ਕਿਤੇ ਡੀਸੀ ਵੀ ਪ੍ਰੈਸ਼ਰ ਹੇਠ ਸੀਗਾ।
ਹਾਂਜੀ ਹਾਂਜੀ ਆਪਣੇ ਜਿਹੜੇ ਇਹ ਅ, ਜਿਹੜੇ ਆਪਣੇ ਚੌਵੀ ਕੰਮ ਸੀ ਜਿਨ੍ਹਾਂ ਦੇ ਵਰਕ ਆਰਡਰ ਇਸ਼ੂ ਹੋਏ ਹੋਏ ਸੀ, ਜਿਵੇਂ ਕਿ ਆਪਣਾ ਬੀਐਸਐਨਐਲ ਪਾਰਕ ਹੋਇਆ, ਮਨਾਸਰ ਬਾਗ ਹੋਇਆ, ਆ ਡੀਸੀ ਆਫਿਸ ਵਾਲੀ ਰੋਡ ਹੋਈ, ਡੀਸੀ ਦੇ ਆਪਣੇ ਸਾਹਿਬ ਦੇ ਰੈਜ਼ੀਡੈਂਸ ਵਾਲੀ ਰੋਡ ਹੋਈ, ਇਸ ਤਰ੍ਹਾਂ ਦੇ ਚੌਵੀ ਵਰਕ ਆਰਡਰ ਹੋਏ ਹੋਏ ਸੀ ਜਿਹੜੇ ਕਿਤੇ ਨਾ ਕਿਤੇ ਕਰਕੇ ਕਿਵੇਂ ਨਾ ਕਿਵੇਂ, ਜਿਵੇਂ ਪਹਿਲਾਂ ਸਾਥੀਆਂ ਨੇ ਦੱਸਿਆ ਹੈਗਾ ਵੀ ਕਿਸੇ ਕਮਿਸ਼ਨ ਦਾ ਰੌਲਾ ਸੀ ਜਾਂ ਹੋਰ ਸੀਗਾ ਜਾਂ ਸਾਡੇ ਪ੍ਰਧਾਨ ਜੀ ਦੀ ਨਲਾਇਕੀ ਲਾ ਲਓ, ਉਹਨਾਂ ਕਰਕੇ ਰੁਕਿਆ ਸੀਗਾ। ਜਦੋਂ ਸਾਨੇ ਸੰਘਰਸ਼ ਕਰਿਆ, ਸੰਘਰਸ਼ ਕਰਨ ਲਈ ਸਾਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਸਾਨੂੰ ਕਮੇਟੀ ਨੂੰ ਜਿੰਦਾ ਲਾਣਾ ਪਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਥੋੜੀ ਜਿਹੀ ਜੂੰ ਸਰਕੀ ਆ ਪ੍ਰਸ਼ਾਸਨ ਤੇ ਸਾਡੇ ਮੰਤਰੀ ਸਾਹਿਬਾਨ ਤੇ। ਉਸ ਤੋਂ ਬਾਅਦ ਇਹਨਾਂ ਨੇ ਹੁਕਮ ਜਾਰੀ ਕਰੇ ਨੇ ਵੀ ਜਲਦ ਤੋਂ ਜਲਦ ਇਹ ਕੰਮ ਸ਼ੁਰੂ ਕਰਾਏ ਜਾਣ।
Jan Hetaishi, टीआरपी नहीं, भरोसा आपका।
ਐਮਸੀ ਸਾਹਿਬਾਨਾਂ ਦੇ ਸੰਘਰਸ਼ ਨੂੰ ਅੱਜ ਬੂਰ ਪਿਆ, ਰੰਗ ਲਿਆਇਆ ਉਹਨਾਂ ਦਾ ਸੰਘਰਸ਼। ਤੁਹਾਨੂੰ ਦੱਸ ਦਈਏ ਕਿ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜੋ ਨਗਰ ਕੌਂਸਲ ਹੈ ਉਸ ਨੂੰ ਜਿੰਦਾ ਵੀ ਲਗਾ ਦਿੱਤਾ ਸੀ, ਕਿਉਂਕਿ ਸ਼ਹਿਰ ਦੇ ਅਤੇ ਉਹਨਾਂ ਦੇ ਵਾਰਡ ਦੇ ਕੰਮ ਨਹੀਂ ਹੋ ਰਹੇ ਸਨ। ਤਾਂ ਅੱਜ ਉਹਨਾਂ ਦਾ ਜੋ ਕੰਮ ਹੈ ਸ਼ਹਿਰ ਦਾ, ਉਹ ਉਸ ਦੀ ਸ਼ੁਰੂਆਤ ਹੋਈ ਹੈ, ਪ੍ਰਸ਼ਾਸਨ ਵੱਲੋਂ ਸ਼ੁਰੂਆਤ ਕਰਾਈ ਗਈ ਹੈ, ਕਿਉਂਕਿ ਅਮਨ ਅਰੋੜਾ ਨੇ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਪਹਿਲ ਦੇ ਆਧਾਰ ਤੇ ਸੰਗਰੂਰ ਸ਼ਹਿਰ ਦਾ ਕੰਮ ਕਰਾਓ, ਕਿਉਂਕਿ ਅ, ਸ਼ਹਿਰ ਦਾ ਕੰਮ ਹੈ ਕਾਫੀ ਲੰਬੇ ਸਮੇਂ ਤੋਂ ਲਮਕਿਆ ਪਿਆ ਸੀ। ਸਾਡੇ ਨਾਲ ਐਮਸੀ ਸਾਹਿਬਾਨ ਮੌਜੂਦ ਨੇ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਅੱਜ ਸ਼ਹਿਰ ਵਾਸੀਆਂ ਨੂੰ ਮੈਂ ਮੁਬਾਰਕਾਂ ਦੇਣਾ ਚਾਹੁੰਦਾ ਵੀ ਤੁਹਾਡੇ ਸਹਿਯੋਗ ਨਾਲ ਜਿਹੜਾ ਅਸੀਂ ਐਮਸੀ ਭਰਾਵਾਂ ਨੇ ਮੁੱਦਾ ਚੱਕਿਆ ਹੋਇਆ ਸੀ ਵੀ ਟੈਂਡਰ ਹੋਏ ਵੇ ਆ, ਵਰਕ ਆਰਡਰ ਹੋਇਆ, ਕੰਮ ਨਹੀਂ ਸ਼ੁਰੂ ਹੋਇਆ। ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰੀ ਸੀ ਤੇ ਸਾਡੇ ਸੰਘਰਸ਼ ਅਖਬਾਰਾਂ 'ਚ ਖਬਰਾਂ ਲੱਗੀਆਂ, ਹੋਰ ਬਿਆਨ ਲੱਗੇ। ਅੱਜ ਧੰਨਵਾਦ ਕਰਦੇ ਆਂ ਉਹ ਸਤਿਗੁਰੂ ਦਾ ਵੀ ਅੱਜ ਸਤਿਗੁਰ ਬਾਬਾ ਨਾਨਕ ਜੀ ਦੇ ਦਿਹਾੜੇ ਤੇ ਆ ਚੰਗਾ ਕੰਮ ਸ਼ੁਰੂ ਹੋ ਰਿਹਾ ਤੇ ਸ਼ਹਿਰ ਦੀ ਜਿਹੜੀ ਮੇਨ ਸੜਕ ਡੀਸੀ ਰੋਡ ਹੈ, ਉਹਦਾ ਕੰਮ ਅੱਜ ਸਾਡੇ ਜਿਹੜੇ ਅੱਠ ਕੌਂਸਲਰਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਤੇ ਦੋ ਅਸੀਂ ਆਜ਼ਾਦ ਐਮਸੀ ਮੈਂ ਤੇ ਵਿਜੇ ਨੇ, ਦਸਾਂ ਜਣਿਆਂ ਨੇ ਕਈ ਮਹੀਨਿਆਂ ਤੋਂ ਅਸੀਂ ਇਹ ਮੁੱਦਾ ਚੁੱਕਿਆ ਹੋਇਆ ਸੀ, ਉਹ ਅੱਜ ਕਾਮਯਾਬ ਹੋਇਆ। ਸ਼ਹਿਰ ਨਿਵਾਸੀਆਂ ਨੂੰ ਤੇ ਸਾਰੇ ਆਪਣੇ ਕੌਂਸਲਰ ਭਰਾਵਾਂ ਨੂੰ ਅੱਜ ਕੰਮ ਸ਼ੁਰੂ ਹੋਣ ਤੇ ਵਧਾਈ ਦਿੰਦਾ ਤੇ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਵਿੱਚ ਪੈ ਕੇ ਇਹ ਗੱਲ ਸਿਰੇ ਲਾਈ, ਕੰਮ ਚਾਲੂ ਕਰਾਇਆ।
ਪ੍ਰਧਾਨ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਨੀਂਹ ਪੱਥਰ ਰੱਖ ਦਿੱਤੇ ਜਾਂਦੇ ਹਨ, ਕਿਤੇ ਉਵੇਂ ਤਾਂ ਨਹੀਂ ਹੋਵੇਗਾ ਕਿ ਥੋੜਾ ਜਿਹਾ ਕੰਮ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਬੰਦ ਹੋ ਜਾਵੇਗਾ?
ਨਹੀਂ, ਇਹ ਕੋਈ ਨੀਂਹ ਪੱਥਰ ਵਾਲੀ ਕੋਈ ਉਹ ਨਹੀਂ ਹੈ ਰਾਜਨੀਤੀ, ਇਹ ਤਾਂ ਕੰਮ ਸ਼ੁਰੂ ਹੋਇਆ। ਤੁਹਾਨੂੰ ਦੱਸਿਆ ਵੀ ਕਮੇਟੀ ਚੋਂ ਵਰਕ ਆਰਡਰ ਜਾਰੀ ਹੋ ਚੁੱਕੇ ਸੀ ਤੇ ਬਹੁਤ ਦੋ ਮਹੀਨਿਆਂ ਤੋਂ ਕੰਮ ਨਹੀਂ ਚਾਲੂ ਹੋ ਰਿਹਾ ਸੀ ਕੋਈ। ਮੈਨੂੰ ਤਾਂ ਜਿੱਥੇ ਪਤਾ ਲੱਗਿਆ ਵੀ ਇਹਦੇ 'ਚ ਪ੍ਰਧਾਨ ਦਾ ਕੋਈ ਮੋਟੇ ਕਮਿਸ਼ਨ ਦਾ ਮਸਲਾ ਸੀ, ਉਹਦੇ ਕਰਕੇ ਅੜਕਿਆ ਪਿਆ। ਅਸੀਂ ਪਹਿਲਾਂ ਵੀ ਬਿਆਨ ਦਿੱਤਾ ਤੇ ਹੁਣ ਵੀ ਕਹਿਣਾ ਚਾਹੁੰਦੇ ਆ ਵੀ ਹੋਰ ਵੀ ਕਈ ਇਹੋ ਜਿਹੇ ਕੰਮ ਹੈ ਜਿਹੜੇ ਮੋਟੇ ਲੈਣ ਦੇਣ ਦੇ ਚੱਕਰਾਂ 'ਚ ਰੋਕੇ ਪਏ ਆ। ਡੀਸੀ ਸਾਹਿਬ ਨੂੰ ਮੈਂ, ਏਡੀਸੀ ਸਾਹਿਬ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੇ ਕੰਮਾਂ ਦੇ ਵਰਕ ਆਰਡਰ ਹੋਏ ਵੇ ਆ, ਉਹ ਜਲਦੀ ਤੋਂ ਜਲਦੀ ਚਾਲੂ ਕਰਾਏ ਜਾਣ, ਵੀ ਕਿਸੇ ਨਿੱਜੀ ਇਹਨਾਂ ਦੇ ਮਫਾਦਾਂ ਕਰਕੇ ਕੰਮ ਨਾ ਰੁਕੇ ਰਹਿਣ। ਤੇ ਹੁਣ ਕੰਮ ਇਹ ਜਮੀ ਨਹੀਂ ਰੁਕਣਗੇ, ਜੇ ਕੋਈ ਇਹੋ ਜਿਹੀ ਗੱਲ ਹੋਊਗੀ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਸਰ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਬਾਬਾ ਨਾਨਕ ਦੀ ਸਾਡੇ ਤੇ ਮਿਹਰ ਹੋ ਗਈ ਹੈ ਸ਼ਹਿਰ ਸੰਗਰੂਰ ਵਾਲੇ ਵਾਸੀਆਂ ਤੇ, ਕਿਉਂਕਿ ਜਿਹੜੇ ਬਹੁਤ ਲੰਬੇ ਸਮੇਂ ਤੋਂ ਇਹ ਕੰਮ ਰੁਕਿਆ ਪਿਆ ਸੀ ਤੇ ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਏਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਬਹੁਤ ਸੰਘਰਸ਼ ਕੀਤੀ, ਜਿਨ੍ਹਾਂ ਸੰਘਰਸ਼ਾਂ ਨੂੰ ਅੱਜ ਬਾਬੇ ਦੇ ਜਨਮ ਦਿਹਾੜੇ ਤੇ ਬੂਰ ਪੈ ਰਿਹਾ ਹੈ ਤੇ ਸੜਕ ਤੇ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਾਨੂੰ ਉਮੀਦ ਹੈ ਕਿ ਜਿਹੜੀਆਂ ਬਾਕੀ ਸੜਕਾਂ ਰਹਿੰਦੀਆਂ ਨੇ ਉਹ ਵੀ ਜਲਦੀ ਕੰਪਲੀਟ ਹੋ ਜਾਣਗੀਆਂ। ਅਸੀਂ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ ਤੇ ਹੋਰ ਜਿਹੜੇ ਸਾਡੇ ਸਾਥੀ ਨੇ, ਦਸ ਅਸੀਂ ਕੌਂਸਲਰਾਂ ਨਾਲ ਇਕੱਠੇ ਹੋ ਕੇ ਇੱਕ ਦੂਜੇ ਦੇ ਸਹਿਯੋਗ ਨਾਲ ਇਹ ਕੰਮ ਸ਼ੁਰੂ ਕਰਵਾਇਆ ਹੈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਕਿਵੇਂ ਦੇਖਦੇ ਹੋ ਸਰ, ਅਮਨ ਅਰੋੜਾ ਜੀ ਨੇ ਵੀ ਡੀਸੀ ਸਾਹਿਬ ਨੂੰ ਆਪਾਂ ਦੇਖਿਆ ਖਬਰਾਂ ਵੀ ਲੱਗੀਆਂ ਕਿ ਫੋਨ ਵੀ ਕਰਿਆ ਸੀਗਾ, ਤਾਂ ਉਹਨਾਂ ਦੇ ਫੋਨ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ, ਕਿਤੇ ਨਾ ਕਿਤੇ ਡੀਸੀ ਵੀ ਪ੍ਰੈਸ਼ਰ ਹੇਠ ਸੀਗਾ?
ਹਾਂਜੀ ਹਾਂਜੀ ਆਪਣੇ ਜਿਹੜੇ ਇਹ ਅ, ਜਿਹੜੇ ਆਪਣੇ ਚੌਵੀ ਕੰਮ ਸੀ ਜਿਨ੍ਹਾਂ ਦੇ ਵਰਕ ਆਰਡਰ ਇਸ਼ੂ ਹੋਏ ਹੋਏ ਸੀ, ਜਿਵੇਂ ਕਿ ਆਪਣਾ ਬੀਐਸਐਨਐਲ ਪਾਰਕ ਹੋਇਆ, ਮਨਾਸਰ ਬਾਗ ਹੋਇਆ, ਆ ਡੀਸੀ ਆਫਿਸ ਵਾਲੀ ਰੋਡ ਹੋਈ, ਡੀਸੀ ਦੇ ਆਪਣੇ ਡੀ ਸਾਹਿਬ ਦੇ ਰੈਜ਼ੀਡੈਂਸ ਵਾਲੀ ਰੋਡ ਹੋਈ। ਇਸ ਤਰ੍ਹਾਂ ਦੇ ਚੌਵੀ ਵਰਕ ਆਰਡਰ ਹੋਏ ਹੋਏ ਸੀ, ਜਿਹੜੇ ਕਿਤੇ ਨਾ ਕਿਤੇ ਕਰਕੇ ਕਿਵੇਂ ਨਾ ਕਿਵੇਂ, ਜਿਵੇਂ ਪਹਿਲਾਂ ਸਾਥੀਆਂ ਨੇ ਦੱਸਿਆ ਹੈਗਾ ਵੀ ਕਿਸੇ ਕਮਿਸ਼ਨ ਦਾ ਰੌਲਾ ਸੀ ਜਾਂ ਹੋਰ ਸੀਗਾ ਜਾਂ ਸਾਡੇ ਪ੍ਰਧਾਨ ਜੀ ਦੀ ਨਲਾਇਕੀ ਲਾ ਲਓ, ਉਹਨਾਂ ਕਰਕੇ ਰੁਕਿਆ ਸੀਗਾ। ਜਦੋਂ ਸਾਨੇ ਸੰਘਰਸ਼ ਕਰਿਆ, ਸੰਘਰਸ਼ ਕਰਨ ਲਈ ਸਾਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਸਾਨੂੰ ਕਮੇਟੀ ਨੂੰ ਜਿੰਦਾ ਲਾਣਾ ਪਿਆ। ਤੇ ਉਸ ਤੋਂ ਬਾਅਦ ਇਹਨਾਂ ਦੇ ਥੋੜੀ ਜਿਹੀ ਜੂੰ ਸਰਕੀ ਆ ਪ੍ਰਸ਼ਾਸਨ ਤੇ, ਸਾਡੇ ਮੰਤਰੀ ਸਾਹਿਬਾਨ ਤੇ। ਉਸ ਤੋਂ ਬਾਅਦ ਇਹਨਾਂ ਨੇ ਹੁਕਮ ਜਾਰੀ ਕਰੇ ਨੇ ਵੀ ਜਲਦ ਤੋਂ ਜਲਦ ਇਹ ਕੰਮ ਸ਼ੁਰੂ ਕਰਾਏ ਜਾਣ। ਮੈਂ ਤਾਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਆਪਣੇ ਬਾਬਾ ਨਾਨਕ ਦੇ ਗੁਰਪੁਰਬ ਦੀਆਂ, ਤੇ ਜਿਹੜੇ ਸ਼ਹਿਰ ਵਾਸੀਆਂ ਨੇ ਸਾਨੂੰ ਜਿਤਾਇਆ ਸੀ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਜਿੱਤ ਕੇ ਆਏ ਸੀ, ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਸ਼ੁਰੂ ਹੋਏ ਨੇਗੇ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਔਰ ਮੈਂ ਧੰਨਵਾਦ ਕਰਦਾ ਸਾਡੇ ਡੀਸੀ ਸਾਹਿਬ ਦਾ। ਪਹਿਲਾਂ ਤਾਂ ਉਹਨਾਂ ਨੇ ਸੁਣਵਾਈ ਨਹੀਂ ਕਰੀ, ਚਲੋ ਹੁਣ ਸੁਣਵਾਈ ਕਰ ਲਈ, ਸਾਡੇ ਸੰਘਰਸ਼ ਨੂੰ ਬੂਰ ਪਿਆ।
ਜੀ, ਮੈਂ ਅਵਤਾਰ ਸਿੰਘ ਤਾਰਾ, ਮੈਂ ਕਹਿਣਾ ਚਾਹਣਾਗਾ ਵੀ ਜੋ ਸ਼ਹਿਰ ਦੇ ਵਿੱਚ ਪਿਛਲੇ ਜਦੋਂ ਦੀ ਸਰਕਾਰ ਬਣੀ ਆ, ਕੁਝ ਕੰਮ ਹੁੰਦੇ ਸੀਗੇ, ਕੁਝ ਪਿਛਲੀਆਂ ਸਰਕਾਰਾਂ ਵੇਲੇ ਰਹਿੰਦੇ ਸੀ। ਉਹ ਕੰਮ ਨੇ ਜਿਹੜੇ ਕਿਸੇ ਨੇ ਵੀ ਨਹੀਂ ਸ਼ੁਰੂ ਕੀਤੇ ਸੀਗੇ। ਸਾ- ਅਸੀਂ ਐਮਸੀਆਂ ਨੇ ਇਕਜੁੱਟ ਹੋ ਕੇ ਸੰਘਰਸ਼ ਕੀਤਾ, ਸੰਘਰਸ਼ ਕੀਤਾ, ਲੜਾਈ ਲੜੀ, ਪ੍ਰਸ਼ਾਸਨ ਦੇ ਖਿਲਾਫ ਲੜੀ ਆ ਤੇ ਸਰਕਾਰ ਦੇ ਸਰਕਾਰ ਦੇ ਖਿਲਾਫ ਵੀ ਇੱਕ ਤਰ੍ਹਾਂ ਦੀ ਲੜੀ ਆ, ਕਿਉਂਕਿ ਜਿਹੜੇ ਕੰਮ ਨੇ ਸਰਕਾਰ ਨੇ ਕਰਾਉਣੇ ਹੁੰਦੇ ਨੇ ਪ੍ਰਸ਼ਾਸਨ ਤੋਂ। ਹੁਣ ਇੱਕ ਗੱਲ ਮੈਂ ਕਹਿਣਾ ਚਾਹਣਾਗਾ ਵੀ ਕੱਲ ਅਸੀਂ ਨਗਰ ਕੌਂਸਲ ਕਮੇਟੀ ਨੂੰ ਜਿੰਦਾ ਲਾਇਆ, ਉਦੋਂ ਪਹਿਲਾਂ ਹਰ ਇੱਕ ਹਰ ਇੱਕ ਨੁਮਾਇੰਦੇ ਦੇ ਨਾਲ, ਚਾਹੇ ਮੰਤਰੀ ਸਾਹਿਬ ਨੇ ਚਾਹੇ ਉਹ, ਸਭ ਨਾਲ ਮੀਟਿੰਗਾਂ ਕੀਤੀਆਂ, ਸਭ ਨਾਲ ਸਭ ਨੂੰ ਮੰਗ ਪੱਤਰ ਦਿੱਤੇ, ਪ੍ਰਸ਼ਾਸਨ ਨੂੰ ਵੀ ਦਿੱਤੇ, ਪਰ ਉਹਨਾਂ ਦੇ ਮਤਲਬ ਕਹਿੰਦੇ ਉਹਨਾਂ ਨੇ ਵੀ ਕੰਨ ਤੇ ਜੂੰ ਨਹੀਂ ਸਰਕੀ। ਕੱਲ ਅਸੀਂ ਜਦੋਂ ਜਿੰਦਾ ਲਾਇਆ, ਸਾਰਿਆਂ ਨੇ ਜਿੰਦਾ ਲਾਇਆ ਨਗਰ ਕੌਂਸਲ ਕਮੇਟੀ ਨੂੰ, ਆਪਦੇ ਸ਼ਹਿਰ ਦੇ ਲਈ ਲਾਇਆ, ਆਹ ਸੜਕਾਂ ਦੇ ਲਈ ਲਾਇਆ, ਜਿਹੜੇ ਵਰਕ ਆਰਡਰ ਹੋਏ ਪਏ ਨੇ ਉਹਨਾਂ ਨੂੰ ਕੰਮ ਸ਼ੁਰੂ ਕਰਨ ਦੇ ਲਈ ਲਾਇਆ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਕੱਲ ਸਾਡੇ ਮੰਤਰੀ ਅਮਨ ਅਰੋੜਾ ਜੀ ਇੱਥੇ ਰੈਸਟ ਹਾਊਸ ਆਏ, ਸਾਡੇ ਮੀਡੀਆ ਭਰਾਵਾਂ ਨੇ ਸਵਾਲ ਕੀਤੇ, ਉਹਨਾਂ ਨੇ ਨਾਲ ਦੀ ਨਾਲ ਜਿਹੜਾ ਹੈਗਾਗਾ ਇਹ ਚੀਜ਼ ਨੂੰ ਡੀਸੀ ਸਾਹਿਬ ਨੂੰ ਫੋਨ ਮਾਰਿਆ। ਅੱਜ ਉਹ ਕੰਮ ਸ਼ੁਰੂ ਹੋ ਗਏ। ਧਰਨਾ ਲਾਇਆ ਚਾਹੇ ਅਸੀਂ ਨਾ ਜਿੰਦੇ ਲਾਏ, ਉਦੋਂ ਬਾਅਦ ਉਦੋਂ ਬਾਅਦ ਜਿਹੜੇ ਕੰਮ ਸ਼ੁਰੂ ਹੋਏ ਨੇ। ਮੈਂ ਇੱਕ ਪੁ- ਗੱਲ ਪੁੱਛਣਾ ਚਾਹਣਾ ਕਿ ਸਾਡੇ ਲੀਡਰਾਂ ਨੂੰ ਪਹਿਲਾਂ ਨਹੀਂ ਪਤਾ, ਸਾਡੇ ਮੰਤਰੀਆਂ ਨੂੰ ਪਹਿਲਾਂ ਨਹੀਂ ਪਤਾ, ਸਾਡੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਕੀ ਪਹਿਲਾਂ ਨਹੀਂ ਪਤਾ ਵੀ ਕਿੰਨੇ ਸਾਲਾਂ ਤੋਂ ਜਨਤਾ ਦੁਖੀ ਹੋ ਰਹੀ ਆ? ਜਦੋਂ ਅਸੀਂ ਜਿੰਦਾ ਲਾਇਆ ਉਹਦੀ ਕਿਵੇਂ ਜਾਗ ਆਈ, ਹੁਣ ਕਿਵੇਂ ਕੰਮ ਸ਼ੁਰੂ ਹੋ ਗਏ? ਅੱਜ ਇਹ ਤਾਂ ਪਹਿਲਾ ਪੈੜ ਪੱਟਿਆਗਾ, ਇਹ ਤਾਂ ਹਾਲੇ ਕੰਮ ਦੀ ਜੀ ਜਿਹੜਾ ਕਹਿੰਦੇ ਨੇ ਇੱਕ ਨੰਬਰ, ਹਾਲੇ ਪਹਿਲਾ ਪੈੜ ਪੱਟਿਆ। ਸ਼ਹਿਰ ਦੇ ਜਿੰਨੇ ਵੀ ਵਰਕ ਆਰਡਰ ਹੋਏ ਨੇ, ਜਿਹੜੇ ਵੀ ਕੰਮ ਨੇ, ਉਹ ਅਗਰ ਇੱਕ ਨੂੰ ਵੀ ਇਹ ਨਹੀਂ ਕਰਨਗੇ ਤਾਂ ਇਦੋਂ ਵੱਧ ਕੇ ਸੰਘਰਸ਼ ਕਰਾਂਗੇ। ਨਾ ਤਾਂ ਸਾਨੂੰ ਕਿਸੇ ਜੇਲ੍ਹ ਦਾ ਡਰ ਹੈਗਾ, ਨਾ ਸਾਨੂੰ ਕਿਸੇ ਪਰਚੇ ਦਾ ਖਤਰਾ ਹੈਗਾ, ਸਾਨੂੰ ਕੋਈ ਚੱਕਰ ਨਹੀਂ, ਕਿਉਂਕਿ ਅਸੀਂ ਆਪਣੇ ਸ਼ਹਿਰ ਦੇ ਲਈ ਲੱਗੇ ਹੋਏ ਹਾਂ। ਅਗਰ ਸਾਨੂੰ ਪਿਆਰ ਹੁੰਦਾ ਨਾ, ਆਪਣੀ ਜ਼ਿੰਦਗੀ ਨਾਲ ਪਿਆਰ ਹੁੰਦਾ, ਘਰ ਨਾਲ ਪਿਆਰ ਹੁੰਦਾ, ਅਸੀਂ ਸਰਕਾਰ ਨੂੰ ਅਸਤੀਫਾ ਨਾ ਦਿੰਦੇ। ਅਸੀਂ ਚੁੱਪ ਕਰਕੇ ਅ, ਸਰਕਾਰ 'ਚ ਮੂੰਹ ਤੇ ਉਂਗਲ ਰੱਖ ਕੇ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਰਹਿੰਦੇ, ਜਿਵੇਂ ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਸੀ। ਪਰ ਅਸੀਂ ਸ਼ਹਿਰ ਦੇ ਲਈ, ਆਪਣੇ ਸ਼ਹਿਰ ਦੇ ਲਈ, ਆਪਣੇ ਮਹੱਲਿਆਂ ਦੇ ਲਈ ਆਪਣੀ ਜਿਹੜੇ ਸਰਕਾਰ ਨੂੰ ਅਸਤੀਫੇ ਸੌਂਪਤੇ ਵੀ ਆਹ ਚੱਕੋ, ਅਗਰ ਕੰਮ ਨਹੀਂ ਕਰਦੇ, ਹੁਣ ਅਸੀਂ ਸੰਘਰਸ਼ ਕਰਕੇ ਕਰਾਂਗੇ। ਔਰ ਉਹਦੀ ਜਿੱਤ ਆ, ਅੱਜ ਇਹ ਕੰਮ ਸ਼ੁਰੂ ਹੋਇਆ। ਜਿਹੜੇ ਕੰਮ ਪੈਂਡਿੰਗ ਨੇ ਸਾਰੇ ਕਰਾਵਾਂਗੇ, ਸਾਰੇ ਹੋਣਗੇ।
ਜੀ ਬਿਲਕੁਲ, ਇਸ ਸਨ ਐਮਸੀ ਸਾਹਿਬਾਨ ਜਿਨ੍ਹਾਂ ਨੇ ਕਿਹਾ ਹੈ ਕਿ ਇਹਨਾਂ ਨੇ ਵੀ ਕਾਫੀ ਸੰਘਰਸ਼ ਕੀਤਾ ਤੇ ਨਗਰ ਕੌਂਸਲ ਦੇ ਦਫ਼ਤਰ ਨੂੰ ਅ, ਜਿੰਦੇ ਲਗਾਏ, ਕਿਉਂਕਿ ਥਾਂ ਥਾਂ ਤੇ ਆਪਾਂ ਦੇਖਿਆ ਕਿ ਸ਼ਹਿ- ਜੋ ਸੜਕਾਂ ਹਨ ਉਹ ਟੁੱਟੀਆਂ ਪਈਆਂ ਹਨ ਤੇ ਜਿਨ੍ਹਾਂ ਦੇ ਕੰਮ ਰੁਕੇ ਹੋਏ ਸਨ, ਵਰਕ ਆਰਡਰ ਹੋਣ ਤੋਂ ਬਾਅਦ ਵੀ ਕੰਮ ਰੁਕੇ ਹੋਏ ਸਨ, ਤੇ ਅੱਜ ਜੋ ਉਹ ਕੰਮ ਨੇ, ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਉਹ ਕੰਮ ਸ਼ੁਰੂ ਹੋਏ ਹਨ, ਤਾਂ ਇਹ ਇਹ ਬਹੁਤ ਵਧੀਆ ਇੱਕ ਸੰਕੇਤ ਹੈ ਕਿ ਇਸ ਪਵਿੱਤਰ ਦਿਹਾੜੇ ਤੇ ਇਹ ਕੰਮ ਸ਼ੁਰੂ ਹੋਇਆ ਤੇ ਅੱਗੇ ਵੀ ਡੀਸੀ ਸਾਹਿਬਾਨ ਤੇ ਪ੍ਰਸ਼ਾਸਨ ਦੀ ਜੋ ਅ, ਰ- ਮਿਲੀ ਭੁਗਤ ਦੇ ਨਾਲ ਇਹ ਕੰਮ ਹੈ ਇਸੇ ਤਰ੍ਹਾਂ ਜਾਰੀ ਰਹਿਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.